ਸਤਿ ਸ੍ਰੀ ਅਕਾਲ ਕਿਸਾਨ ਵੀਰੋ। ਸਾਰੇ ਕਿਸਾਨ ਭਰਾ ਕਹਿੰਦੇ ਸੀ ਵੀ ਤੁਸੀਂ ਇਹਨਾਂ ਨੂੰ ਕਿਵੇਂ ਕੋਰ ਰੱਖੋਗੇ। ਪਹਿਲਾਂ ਤਾਂ ਬਈ ਆਪਣੇ ਬਾਪੂ ਨੇ ਹੱਥੀਂ ਬਿਜਾਈ ਕਰੀ ਹੋਈ, ਤੁਸੀਂ ਐਂ ਦੇਖੋ ਵੀ ਜਰਮੀਨੇਸ਼ਨ ਕਿੰਨਾ ਸੋਹਣਾ ਹਰਾ ਹੋਇਆ। ਸਾਰੇ ਮਟਰ ਬਈ ਧੁਰ ਤੱਕ ਖੁੱਡ ਭਰੇ ਖੜੇ ਨੇ ਤੇ ਜਮਾਂ ਐਂ ਪੂਰਾ ਵਧੀਆ ਬੀਜ ਪਾਇਆ, ਕਿਉਂਕਿ ਪੁਰਾਣੇ ਬੰਦਿਆਂ ਨੂੰ ਬੀਜ ਪਾਉਣਾ ਆਉਂਦਾ ਗਾ। ਤੇ ਹੁਣ ਧੁਰ ਤੱਕ ਬਈ ਤੁਹਾਨੂੰ ਅਪਡੇਟ ਦੇਵਾਂ ਵੀ ਕਿਵੇਂ ਆਪਾਂ ਕੋਰ ਰੱਖਦੇ ਹਾਂ। ਆਪਾਂ ਇਹ ਮਟਰਾਂ ਨੂੰ ਇੱਕ ਵੀ ਪਾਣੀ ਨਹੀਂ ਦਿੰਦੇ ਹੈਗੇ, ਪਾਣੀ ਤੋਂ ਬਿਨਾਂ ਕਰਾਂਗੇ। ਜਿਹੜੇ ਝੋਨੇ ਵਾਲੀ ਗਿੱਲ ਆ, ਉਸੇ ਦੇ ਉੱਪਰ ਹੀ ਰੱਖਾਂਗੇ ਆਪਾਂ ਇਹਨਾਂ ਨੂੰ। ਤੇ ਤੁਸੀਂ ਦੇਖ ਲਓ, ਹਾਲੇ ਤੱਕ ਆਪਾਂ ਇੱਕ ਪਾਣੀ ਇਹਨਾਂ ਨੂੰ ਫੇਰਿਆ ਵੀ ਨਹੀਂਗਾ ਤੇ ਫੇਰਦੇ ਵੀ ਹੈ ਨਹੀਂ ਇਹਨਾਂ ਨੂੰ ਪਾਣੀ, ਠੀਕ ਹੈ। ਇਹਨਾਂ ਨੂੰ ਐਦਾਂ ਹੀ ਰੱਖਾਂਗੇ ਝੋਨੇ ਵਾਲੀ ਗਿੱਲ ਤੇ, ਤੇ ਝੋਨੇ ਵਾਲੀ ਗਿੱਲ ਤੇ ਹੀ ਕਾਮਯਾਬ ਹੋਣਗੇ। ਜਰਮੀਨੇਸ਼ਨ ਸਾਰੇ ਮਟਰਾਂ ਦਾ ਪੂਰਾ ਸੋਹਣਾ, ਆਪਾਂ ਜਿੰਨਾ ਕਹਿ ਦਈਏ ਪੂਰੇ ਸੋਹਣੇ ਹਰੇ ਹੋ ਰਿਹਾ। ਇਹਦੇ ਵਿੱਚ ਇਹ ਵੀ ਹੈ, ਜੇ ਆਪਾਂ ਨੇ ਇਹਨੂੰ ਇੱਕ ਪਾਣੀ ਦੇ ਵੀ ਦਿੱਤਾ, ਇਹ ਖਤਮ ਹੋ ਜਾਣੇ ਹੈਗੇ, ਕਿਉਂਕਿ ਇਹ ਥੱਲੇ ਜੇ ਆਪਾਂ ਸਿੱਧਾ ਧਰਤੀ ਦੇ ਉੱਪਰ ਬੀਜੇ ਹੋਏ ਨੇ, ਸਿੱਧੇ ਜ਼ਮੀਨ ਦੇ ਵਿੱਚ, ਤਾਂ ਜੇ ਵੱਟਾਂ ਦੇ ਉੱਪਰ ਹੁੰਦੇ ਤਾਂ ਮਟਰਾਂ ਨੂੰ ਕੁਝ ਨਹੀਂ ਹੁੰਦਾ, ਜੇ ਜ਼ਮੀਨ ਦੇ ਵਿੱਚ ਪਾਣੀ ਲੱਗ ਜੇ ਤਾਂ ਇਹ ਖਤਮ ਹੋ ਜਾਂਦਾ। ਤੇ ਧੁਰ ਤੱਕ ਤੁਹਾਨੂੰ ਅਪਡੇਟ ਆਪਾਂ ਦੇਵਾਂ ਵੀ ਕਿਵੇਂ ਆਪਾਂ ਕੋਰ ਰੱਖਦੇ ਹਾਂ। ਇੱਕ ਵੀ ਆਪਾਂ ਇਹਨਾਂ ਨੂੰ ਪਾਣੀ ਨਹੀਂ ਦਿੰਦੇ ਧੁਰ ਤੱਕ। ਜੇ ਪਾਣੀ ਕੋਈ ਕਈ ਵਾਰੀ ਦੇ ਵੀ ਕਿਸੇ ਤੋਂ ਲੱਗ ਵੀ ਜਾਂਦਾ ਤਾਂ ਉੱਥੇ ਗੁੱਡ ਕਰ ਦਿਓ ਜਰਕਦੇ ਨੇ। ਜੇ ਗੁੱਡ ਤੁਸੀਂ ਨਾ ਕਰੀ ਤਾਂ ਇਹ ਖਤਮ ਹੋ ਜਾਣਗੇ, ਪਰ ਆਪਾਂ ਇੱਕ ਵੀ ਪਾਣੀ ਇਹਨਾਂ ਨੂੰ ਦਿੰਦੇ ਨਹੀਂ ਹੈਗੇ, ਨਹੀਂ ਫਿਰ ਇਹ ਖਤਮ ਹੋਣ ਲੱਗ ਜਾਂਦੇ ਆ। ਤੇ ਇਸ ਤਰ੍ਹਾਂ ਨਾਲ ਤੁਸੀਂ ਫਲ ਦੇਖੋ, ਨਾਲ ਤੁਹਾਨੂੰ ਫਲੀਆਂ ਦਿਖਾਵਾਂਗੇ ਵੀ ਦੂਜੇ ਮਟਰਾਂ ਦੇ ਮੁਕਾਬਲੇ ਇਹਨਾਂ ਦੀਆਂ ਫਲੀਆਂ ਕਿੰਨੀਆਂ ਮੋਟੀਆਂ ਰਹਿੰਦੀਆਂ। ਤੇ ਮਠਿਆਸ ਜਿੰਨੀ ਇਹ ਮਟਰਾਂ 'ਚ ਹੋਊ, ਹੋਰ ਕਿਸੇ ਮਟਰਾਂ 'ਚ ਹੋ ਹੀ ਨਹੀਂ ਸਕਦੀ, ਕਿਉਂਕਿ ਬਹੁਤ ਕੁਆਲਿਟੀ ਬਹੁਤ ਚੰਗੀ ਬਣਦੀ ਆ। ਤੇ ਗਾਹਾਂ ਵਿਕਣ ਦੇ ਵਿੱਚ ਵੀ ਦੂਜੇ ਮਟਰਾਂ ਨਾਲੋਂ 5-10 ਰੁਪਏ ਕਿਲੋ, ਜਦੋਂ ਅਸੀਂ ਮੰਡੀ ਦੇ ਵਿੱਚ ਵੇਚਦੇ ਹਾਂ, ਹਰੇਕ ਮਟਰਾਂ ਨਾਲੋਂ 5-10 ਰੁਪਏ ਕਿਲੋ ਇਹ ਮਹਿੰਗੀ ਵਿਕਦੇ ਨੇ। ਧੰਨਵਾਦ।